ਸਵੇਰ ਦੇ 7:30 ਦਾ ਟਾਈਮ ਹੋ ਚੁੱਕਿਆ ਤੇ ਆਪਾਂ ਜਿਹੜੀ ਚਾਹ ਪੀ ਕੇ ਤੇ ਰੈਡੀ ਹੋ ਚੁੱਕੇ ਆ। ਉਧਰ ਤਕਦੀਰ ਵੀ ਉੱਠ ਖੜ੍ਹੀ ਆ ਤੇ ਹੁਣ ਆਪਾਂ ਜਿਹੜਾ ਬਾਹਰ ਨਿਕਲੇ ਆ ਤੇ ਧੁੰਦ ਬਹੁਤ ਜ਼ਿਆਦਾ ਹੈ ਬਾਹਰ, ਤੇ ਬਹੁਤ ਜ਼ਿਆਦਾ ਹੀ ਅੱਜ ਧੁੰਦ ਸੀਗੀ ਤੇ ਬਾਹਰ ਮੌਸਮ ਦੇਖਿਆ ਤਾਂ ਬਹੁਤ ਜ਼ਿਆਦਾ ਠੰਡ ਲੱਗ ਰਹੀ ਸੀਗੀ। ਤਾਂ ਫਿਰ ਆਪਣੇ ਕੁੱਕੜਾਂ ਨੂੰ ਬਾਹਰ ਛੱਡਤਾ ਵੀ ਇਹ ਫਿਰ ਲੈਣਗੇ 10 ਮਿੰਟ ਬਾਹਰ ਤੇ ਫਿਰ ਆਪਾਂ ਇਹਨਾਂ ਨੂੰ ਜਿਹੜੀ ਖੁਰਾਕ ਪਾਵਾਂਗੇ। ਤਾਂ ਇੱਧਰ ਜਿਹੜਾ ਕੱਲ੍ਹ ਸ਼ਾਮ ਨੂੰ ਆਪਾਂ ਨਵੀਆਂ ਲਾਈਆਂ ਸੀਗੀਆਂ ਡਿੱਗੀਆਂ, ਉਹ ਖਿਲਾਰਾ ਪਿਆ ਸੀਗਾ। ਤਾਂ ਹੁਣ ਆਪਾਂ ਜਿਹੜੀ ਕੁੱਕੜਾਂ ਲਈ ਆ ਖੁਰਾਕ ਦੀ ਬਾਲਟੀ ਭਰ ਲਈ ਆ। ਤੇ ਹੁਣ ਆਪਾਂ ਇਹ ਬਹੁਤ ਇੱਧਰ ਹੁਣ ਸਬਜ਼ੀ ਦੇ ਵਿੱਚ ਵੜਦੇ ਸੀਗੇ ਇੱਧਰ, ਤਾਂ ਹੁਣ ਖੁਰਾਕ ਦੀ ਬਾਲਟੀ ਪਾ ਕੇ ਇਹਨਾਂ ਨੂੰ ਆਪਾਂ ਅੰਦਰ ਹੀ ਕਰ ਦੇਣਾ ਹੈਗਾ ਏ। ਤੇ ਹੁਣ ਬੱਚੇ ਵੀ ਉੱਠ ਖੜ੍ਹੇ ਆ, ਜੈਸਮੀਨ ਆ ਗਈ ਆ, ਤਾਂ ਤਕਦੀਰ ਨੂੰ ਖੜ੍ਹਾ ਰਹੇ ਆ, ਮੰਮਾ ਇਹਦੀ ਕੰਮ ਕਰਨ ਲੱਗ ਗਏ ਸੀਗੇ। ਤਾਂ ਇੰਨੇ ਨੂੰ ਫਿਰ ਨਹਾਉਣ ਦੀ ਤਿਆਰੀ ਕਰ ਲਈ ਆ, ਗੁਰਪ੍ਰੀਤ ਝਾੜੂ ਲਾਉਣ ਲੱਗ ਗਈ ਤੇ ਮੈਂ ਨਹਾਉਣ ਦੇ ਲਈ ਰੈਡੀ ਸੀਗਾ। ਤੇ ਨਹਾ ਕੇ ਫਿਰ ਅੱਜ ਗੁਰਦੁਆਰਾ ਸਾਹਿਬ ਗਏ। ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਪੁਰਬ ਸੀਗਾ, ਤਾਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਤਾਂ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕਿਆ, ਤਾਂ ਉੱਥੇ ਅੱਜ ਜਲੇਬੀਆਂ ਦਾ ਲੰਗਰ ਚੱਲ ਰਿਹਾ ਸੀਗਾ। ਤਾਂ ਅਰਦਾਸ ਤੋਂ ਬਾਅਦ ਜਿਹੜਾ ਪ੍ਰਸ਼ਾਦਾ ਵੀ ਚੱਲ ਰਿਹਾ ਸੀਗਾ, ਤਾਂ ਇਸ ਕਰਕੇ ਆਪਾਂ ਪ੍ਰਸ਼ਾਦਾ ਗੁਰਦੁਆਰਾ ਸਾਹਿਬ ਹੀ ਛਕ ਲਿਆ, ਮੱਥਾ ਟੇਕ ਕੇ ਪ੍ਰਸ਼ਾਦਾ ਛਕਿਆ। ਤੇ ਫਿਰ ਘਰੇ ਆ ਕੇ ਆਪਾਂ ਜਿਹੜੀ ਚਾਹ ਗੁਰਪ੍ਰੀਤ ਨੇ ਬਣਾ ਤੀ, ਫਿਰ ਚਾਹ ਪੀ ਲਈ ਆਪਾਂ। ਤੇ ਚਾਹ ਪੀ ਕੇ ਫਿਰ ਮੈਨੂੰ ਫੋਨ ਆ ਗਿਆ ਇੰਨੇ ਨੂੰ, ਫਿਰ ਮੈਂ ਚੱਲਿਆ ਬਾਘੇ ਪੁਰਾਣੇ ਨੂੰ। ਬਾਘੇ ਪੁਰਾਣਿਓਂ ਕਿਸੇ ਨੂੰ ਲੈ ਕੇ ਜਾਣਾ ਸੀਗਾ ਕੋਟਕਪੂਰੇ, ਸੌਰੀ ਫਰੀਦਕੋਟ। ਤੇ ਮੈਂ ਪਹਿਲਾਂ ਬਾਘੇ ਪੁਰਾਣੇ ਗਿਆ ਤੇ ਫਿਰ ਬਾਘੇ ਪੁਰਾਣੇ ਤੋਂ ਵਾਪਸ ਫਿਰ ਮੈਂ ਫਰੀਦਕੋਟ ਵਾਲੀ ਸਾਈਡ ਗਿਆ। ਤਾਂ ਮੈਂ ਫਰੀਦਕੋਟ ਪਹੁੰਚਣ 'ਤੇ ਕਾਫੀ ਸਮਾਂ ਲੱਗ ਗਿਆ। ਤਾਂ ਜਿਹੜੀ ਧੁੱਪ ਵੀ ਹੈ ਨਹੀਂ ਸੀਗੀ ਉੱਧਰ ਫਰੀਦਕੋਟ ਵਾਲੀ ਸਾਈਡ। ਤਾਂ ਹੁਣ ਆਪਾਂ ਫਰੀਦਕੋਟ ਸ਼ਹਿਰ ਦੇ ਅੰਦਰ ਐਂਟਰ ਹੋ ਚੁੱਕੇ ਹਾਂ ਤੇ ਇੱਥੇ ਧੁੱਪ ਹੈ ਨਹੀਂ ਸੀਗੀ, ਪਿੰਡ ਧੁੱਪ ਵੀ ਬਹੁਤ ਜ਼ਿਆਦਾ ਸੀਗੀ। ਤਾਂ ਹੁਣ ਜਿੱਥੇ ਪਹੁੰਚਣਾ ਸੀਗਾ ਉੱਥੇ ਆਪਾਂ ਘਰੇ ਪਹੁੰਚ ਚੁੱਕੇ ਹਾਂ ਤੇ ਜੋ ਸਮਾਨ ਲਾਹੁਣਾ ਸੀਗਾ ਉਹ ਸਾਰਾ ਲਾਹ ਕੇ ਸਮਾਨ ਤਾਂ ਮੈਂ ਵਾਪਸ ਮੁੜ ਪਿਆ। ਵਾਪਸ ਮੁੜਦੇ ਨੇ ਮੈਂ ਲੈ ਲਈ ਸਬਜ਼ੀ, ਗੰਢੇ, ਪਿਆਜ਼, ਮਟਰ, ਜੋ ਫਲ ਲੈਣੇ ਸੀਗੇ ਲੈ ਕੇ ਮੈਂ ਗੱਡੀ ਦੇ ਵਿੱਚ ਰੱਖ ਲਏ। ਤਾਂ ਫਿਰ ਮੈਂ ਘਰ ਲਈ ਤਿਆਰੀ ਕਰ ਲਈ। ਤਾਂ ਘਰੇ ਆ ਕੇ ਧੁੱਪ ਲੱਗੀ ਹੋਈ ਸੀਗੀ, ਤਕਦੀਰ ਵਾਕਰ ਦੇ ਵਿੱਚ ਬੈਠੀ ਸੀਗੀ, ਖੇਡੀ ਜਾਂਦੀ ਸੀਗੀ। ਤਾਂ ਮਨਵੀਰ ਨੂੰ ਤੇ ਗੁਰਪ੍ਰੀਤ ਨੂੰ ਲਿਆ ਤੇ ਕੁਲਚੇ ਦੋ, ਇਹਨਾਂ ਨੇ ਕੁਲਚੇ ਖਾਣ ਦੀ ਤਿਆਰੀ ਕਰ ਲਈ ਆ। ਤਾਂ ਇੰਨੇ ਟਾਈਮ ਨੂੰ ਬੱਚੇ ਫੇਰ ਆ ਗਏ ਸ਼ਾਮ ਨੂੰ। ਬੱਚੇ ਫੇਰ ਆ ਕੇ ਜਿਹੜਾ ਚਿੜੀ ਬੱਲਾ ਖੇਡਣ ਲੱਗ ਗਏ। ਤਾਂ ਗੁਰਪ੍ਰੀਤ ਨੇ ਮਚਾ ਲਈ ਚੁੱਲ੍ਹੇ 'ਚ ਅੱਗ, ਠੰਡ ਬਹੁਤ ਹੋ ਗਈ ਸੀਗੀ, ਨਾਲੇ ਕਹਿੰਦੀ ਵੀ ਆਪਾਂ ਸਬਜ਼ੀ ਬਣਾ ਲੈਂਦੇ ਹਾਂ ਚੁੱਲ੍ਹੇ 'ਤੇ। ਤਾਂ ਇੰਨੇ ਨੂੰ ਪੈ ਗਈ ਦੋਸਤੋ ਸ਼ਾਮ ਤੇ ਧੁੰਦ ਜਿਹੜੀ ਫੇਰ ਪੈ ਗਈ ਆ। ਤੇ ਇਹ ਸੀਗਾ ਅੱਜ ਦਾ ਆਪਣਾ ਮਿੰਨੀ ਵਲੋਗ। ਜੇ ਤੁਹਾਨੂੰ ਵਧੀਆ ਲੱਗਿਆ ਤਾਂ ਸ਼ੇਅਰ ਕਰ ਦਿਓ ਦੋਸਤੋ ਦੱਬ ਕੇ, ਤੇ ਕੱਲ੍ਹ ਨੂੰ ਆਪਣਾ ਨਵਾਂ ਵਲੋਗ ਫੇਰ ਇਸੇ ਪੇਜ 'ਤੇ ਆਪਾਂ ਪਾਵਾਂਗੇ। ਧੰਨਵਾਦ।